ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮਿੰਟ ਹੋਲਡ ਕਰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ। ਆ ਜਾ ਸੋਨੂੰ, ਕਹਾਂ ਨੂੰ ਆ।
ਚੂੜੀ ਕਿੰਨੇ ਦੀ
ਤੇ ਅੱਜ ਭਾਈ ਜਾਣਾ ਸੰਧਾਰਾ ਦੇਣ ਭੈਣ ਨੂੰ ਹੈਂ। ਘਰਦਿਆਂ ਨੇ ਬਾਕੀ ਸਮਾਨ ਤਾਂ ਲੈ ਗਏ, ਉਹ ਉਹ ਚੂੜੀਆਂ ਭੁੱਲ ਗਏ। ਚੂੜੀਆਂ ਮੈਨੂੰ ਕਹਿੰਦੇ ਵੀ ਭਾਈ ਮੈਂ ਦੁੱਧ ਪਾ ਕੇ ਹੁਣ ਫਰੀ ਹੋਇਆ ਤਾਂ ਮੈਨੂੰ ਕਹਿੰਦੇ ਚੂੜੀਆਂ ਤੂੰ ਲਿਆ। ਕਹਿੰਦੇ ਵੀ ਦੀਦੀ ਕਹਿੰਦੀ ਵੀ ਮੈਨੂੰ ਨਹੀਂ ਚੂੜੀਆਂ ਦੀ ਲੋੜ ਹੈਗੀ, ਵੀ ਮੈਂ ਮੇਰੇ ਕੋਲ ਤਾਂ ਚਲੋ ਹੈਗੀਆਂ, ਵੀ ਚੱਲ ਐਂ ਕਰਿਓ ਤੁਸੀਂ ਗਿੰਨੂ ਜੋਗੀਆਂ ਲਿਆਇਓ। ਫਿਰ ਚਲੋ ਹੁਣ ਗਿੰਨੂ ਜੋਗੀਆਂ ਭਾਈ ਚੂੜੀਆਂ ਮੈਂ ਕਿਹਾ ਚੱਲ ਦੇਖ ਚੱਲਦੇ ਹਾਂ ਨਾ, ਲੈ ਲੈਂਦੇ ਹਾਂ ਚੂੜੀਆਂ। ਫਿਰ ਭਾਜੀ ਕਹਿੰਦੇ ਵੀ ਬੱਚਿਆਂ ਦੀਆਂ ਚੂੜੀਆਂ ਜਿਹੜੀਆਂ ਉਹ ਕੰਚ 'ਚ ਨਹੀਂ ਆਉਂਦੀਆਂ, ਇਹ ਮੈਟਲ ਵਿੱਚ ਆਉਂਦੀਆਂ। ਜਿੱਦਾਂ ਇਹ ਮਤਲਬ ਬੱਚੇ ਮਾਰ ਲੈਂਦੇ ਆ, ਮੰਨ ਲਓ ਟੁੱਟ ਜੇ ਕਿਤੇ ਟੁੱਟ ਗਈ ਹੈ ਨਾ ਬੱਚੇ, ਕਿਉਂਕਿ ਇੰਨੀ ਸਮਝ ਨਹੀਂ ਹੁੰਦੀ, ਤਾਂ ਕਰਕੇ ਫਿਰ ਹੁਣ ਆਏ ਵੀ ਆ ਜੀ ਚੂੜੀਆਂ ਦੇਖਣ। ਵੈਸੇ ਸਾਨੂੰ ਇਸ ਕੰਮ ਦੀ ਐਡੀ ਜ਼ਿਆਦਾ ਨੌਲੇਜ ਤਾਂ ਹੈ ਨਹੀਂ, ਪਰ ਹੁਣ ਭਾਈ ਜਿਹੜਾ ਕੰਮ ਕਹਿ ਤਾ ਕਰਦੇ ਨੇ ਹੁਣ ਕਰਨਾ ਪੈਣਾ ਹੈ ਨਾ, ਲੈਣੀਆਂ ਤਾਂ ਕਿਉਂਕਿ ਪੈਣੀਆਂ ਹੀ ਆ। ਚਲੋ ਬਾਕੀ ਆਏ ਆ ਪਾਣੀਆਂ ਬੱਚੇ ਨੇ ਆ, ਐਡੀ ਜ਼ਿਆਦਾ ਵੈਸੇ ਕੋਈ ਡੂੰਘਾਈ 'ਚ ਜਾਣ ਦੀ ਵੀ ਲੋੜ ਨਹੀਂ ਆ, ਜਿਹੋ ਜਿਹੀਆਂ ਹੁਣ ਲੈ ਕੇ ਉਹਨੇ ਤਾਂ ਵਿਚਾਰੀ ਨੇ ਉਹੋ ਜਿਹੀਆਂ ਹੀ ਪਾ ਲੈਣੀਆਂ ਹੈ ਨਾ। ਅਤੇ ਤਾਂ ਹੁਣ ਆਏ ਆ, ਆਹ ਦੋ ਤਰ੍ਹਾਂ ਦੀਆਂ ਜੀ, ਇੱਕ ਤਾਂ ਇੱਕ ਆਹੀ ਕਲਰ ਆ ਸਾਰਾ ਅਤੇ ਇੱਕ ਆਹ ਕਲਰ, ਇਹ ਅਲੱਗ ਅਲੱਗ ਹੈ ਜੀ। ਅਤੇ ਹੁਣ ਦੇਖਦੇ ਹਾਂ ਜੀ ਬਾਕੀ ਕਿਹੜੀ ਚੀਜ਼ ਭਾਈ ਪਸੰਦ ਆਉਂਦੀ ਆ ਹੈ ਨਾ। ਇੱਥੋਂ ਭਾਈ ਹੁਣ ਕਿਹੜੀ ਲਈਏ। ਵੈਸੇ ਸ਼ਗਨਾਂ ਦੇ ਚਲੋ ਦੇਣ ਚਾਹੇ ਸੰਧਾਰਾ ਹੀ ਜਾਣਾ, ਪਰ ਹੈ ਤਾਂ ਸ਼ਗਨ ਆ। ਲਾਲ ਚੀਜ਼ ਵੈਸੇ ਮੈਨੂੰ ਲੱਗਦਾ ਜ਼ਿਆਦਾ। ਪਹਿਲਾਂ ਸਾਡੀ ਸਲਾਹ ਸੀ ਵੀ ਚੱਲ ਹਰੀਆਂ ਲੈ ਲੂੰਗੇ, ਕੁਛ ਲਾਲ ਲੈ ਲੂੰਗੇ, ਪਰ ਇਹ ਹੁਣ ਪੂਰਾ ਸੈੱਟ ਕੰਪਲੀਟ ਹੀ ਮਿਲਣਾ ਇੱਕ ਕਲਰ ਦਾ ਹੀ। ਅਤੇ ਤਾਂ ਕਰਕੇ ਹੁਣ ਫਿਰ ਸਾਈਜ਼ ਮੈਨੂੰ ਲੱਗਦਾ ਵੀ ਇਹ ਉਹਦੇ ਆਉਣੀਆਂ ਚਾਹੀਦੀਆਂ। ਅੱਠ ਨੌ ਕੁ ਸਾਲ ਦੀ ਗੁੜੀਆ ਹੈ, ਉਹ ਹੈ ਵੀ ਥੋੜ੍ਹੀ ਸਰੀਰ 'ਤੇ ਪਤਲੀ ਓ ਆ ਹੈ ਨਾ, ਬਹੁਤੀ ਜ਼ਿਆਦਾ ਤਕੜੀ ਵੀ ਨਹੀਂ ਹੈਗੀ। ਆਹ ਵਾਲੀਆਂ ਵੈਸੇ ਮੈਨੂੰ ਲੱਗਦਾ ਉਹਦੇ ਆਏ ਜਾਣੀਆਂ। ਅਤੇ ਬਾਕੀ ਚਲੋ ਦੇਖਦੇ ਹਾਂ ਫਿਰ। ਹੁਣ ਬਿਸਕੁਟ ਵੀ ਲੈ ਕੇ ਜਾਣੇ ਆ ਹਜੇ, ਅੱਧਾ ਸਮਾਨ ਲੈ ਕੇ ਘਰਦੇ, ਅੱਧਾ ਲੈ ਕੇ ਨਹੀਂ ਗਏ। ਅਤੇ ਇੱਕ ਲੱਡੂ ਲੈਣੇ ਆ ਭਾਈ, ਬਾਕੀ ਕੇਲੇ ਕੂਲੇ ਲੈਣੇ ਆ। ਬਾਕੀ ਜੇ ਕੋਈ ਹੋਰ ਚੀਜ਼ ਘਟੀ ਵਧੀ ਆਪਾਂ ਫੋਨ ਕਰਕੇ ਪੁੱਛ ਵੀ ਲਵਾਂਗੇ ਹੈ ਨਾ। ਅਤੇ ਚੂੜੀਆਂ ਆਪਾਂ ਨੇ ਆਹ ਕਰ ਲਈਆਂ ਜੀ ਫਾਈਨਲ। ਬਾਕੀ ਭਾਜੀ ਇਹਦਾ ਕੀ ਪ੍ਰਾਈਸ ਹੈ ਜੀ?
ਫਿਫਟੀ ਦਾ ਲੱਗੂਗਾ।
ਫਿਫਟੀ ਦਾ। ਹਾਂਜੀ, ਇਹ ਅਲੱਗ ਅਲੱਗ ਤਾਂ ਨਹੀਂ ਮਿਲ ਸਕਦੀਆਂ, ਪੂਰਾ ਸੈੱਟ ਹੀ ਮਿਲਣਾ।
ਨਹੀਂ, ਇਹ ਪੂਰਾ ਪੂਰਾ ਸੈੱਟ ਹੈ।
ਅਤੇ ਚਲੋ ਠੀਕ ਆ ਜੀ, ਇਹ ਲੈ ਲਈਆਂ ਜੀ ਆਪਾਂ। ਬਾਕੀ ਉਹਨਾਂ ਨੂੰ ਫੋਨ ਕਰਕੇ ਹੋਰ ਪੁੱਛ ਲੈਂਦੇ ਆ ਭਾਈ ਕੋਈ ਹੋਰ ਚੀਜ਼ ਤਾਂ ਨਹੀਂ ਲੈਣੀ। ਮਿਲਦੇ ਫਿਰ ਤੁਹਾਨੂੰ ਥੋੜ੍ਹੀ ਦੇਰ ਤੱਕ। ਲਓ ਜੀ ਪਹੁੰਚ ਗਏ ਹੁਣ ਆਪਾਂ ਬਿਸਕੁਟਾਂ ਦੀ ਦੁਕਾਨ ਤੇ। ਤੇ ਬਾਈਆਂ ਨੇ ਉਹ ਤਾਂ ਰੱਖੇ ਵੇ ਪਪੀਤੇ, ਕੇਲੇ ਹੈ ਨਹੀਂ, ਕੇਲੇ ਹੈ ਨਹੀਂ ਮਿੱਤਰ। ਕਿਆ ਰੇਟ ਆ ਬਿਸਕੁਟ?
ਸੌ ਵੀਹ ਰੁਪਏ ਕਿਲੋ।
ਇੱਕ ਸੌ ਵੀਹ ਰੁਪਏ ਕਿੱਲੋ। ਹੈਂ, ਮਸ਼ੀਨੀ ਹੋ ਸਾਰੇ ਇਹ?
ਹਾਂਜੀ।
ਠੀਕ ਆ। ਬਿਸਕੁਟ ਆਪ ਬਣਾਉਣੇ ਤੇ ਜੀ ਆਪ, ਹੁਣ ਟਾਈਮ ਲੱਗਿਆ ਨਹੀਂ ਤੇ ਚਲੋ ਇੱਕ ਭੈਣ ਨੂੰ ਸੰਧਾਰਾ ਦੇ ਕੇ ਆਣਾ, ਉਹਨੂੰ ਹੁਣ ਇਹੀ ਦੇ ਆਉਂਦੇ ਆ। ਇਹ ਕਿਆ ਰੇਟ ਆ ਇਹ ਵੀ? ਵੈਸੇ ਪਤਲੇ ਵਾਲੇ ਮੈਂ ਕਹਿੰਦਾ ਜ਼ਿਆਦਾ ਵਧੀਆ ਰਹਿੰਦੇ ਆਹ ਵਾਲੇ, ਇਹ ਥੋੜ੍ਹੇ ਜਿਹੇ ਮੋਟੇ ਹੁੰਦੇ ਆ। ਚਲੋ ਬਾਕੀ ਦੇਖਦੇ ਆ ਫਿਰ। ਆਹ ਦੇ ਦੀ ਯਾਰ ਦੋ ਕਿੱਲੋ। ਇਹ ਮੁੰਡਾ ਹੈਗਾ ਜੀ ਸੋਨੂ। ਸੋਨੂ, ਕਿਆ ਨਾਮ ਆ ਚੈਨਲ ਦਾ?
ਮੇਰਾ ਹੈਗਾ ਸੋਨੂ ਬਲੌਗ ਪਝੱਤਰ ਤਰਤਾਲੀ।
ਪਝੱਤਰ ਤਰਤਾਲੀ, ਠੀਕ ਹੈ। ਇਹ ਮੁੰਡੇ ਨੇ ਬਲੌਗਿੰਗ ਚੈਨਲ ਬਣਾਇਆ ਭਾਈ, ਜਰੂਰ ਸਬਸਕ੍ਰਾਈਬ ਕਰਿਓ ਸਾਰੇ ਜਾਣੇ।
ਪਹਿਲੀ ਵਾਰ ਕੀਤਾ ਕੰਮ।
ਤੇ ਲਓ ਭਾਜੀ, ਇੱਥੇ ਟੋਕਰੀਆਂ ਵੀ ਪਈਆਂ, ਇਹਨਾਂ 'ਚ ਬੱਚਿਆਂ ਵਾਲਾ ਸਮਾਨ ਲੱਗਦਾ ਸਾਰਾ ਹੀ, ਦਾਲਾਂ ਦੂਲਾਂ ਸਾਰਾ ਹੀ ਸਮਾਨ ਮਿਲ ਜਾਂਦਾ ਭਾਜੀ ਉਹਨਾਂ ਕੋਲ, ਜਿੱਦਾਂ ਕੇਕ ਕੂਕ ਸਾਰਾ ਕੁਛ ਹੈ ਨਾ। ਕੇਲੇ ਲੈਣੇ ਤੁਹਾਨੂੰ ਹੁਣ ਆਪਾਂ ਕੇਲੇ, ਅੱਗੇ ਇੱਥੇ ਰੇਹੜੀਆਂ ਲੱਗ ਜਾਂਦੀਆਂ।
ਅੱਗੇ ਤੋਂ ਮਿਲ ਜਾਣੇ ਆਪਾਂ ਨੂੰ।
ਹਾਂ, ਅੱਗੇ ਮਿਲੂਗੇ ਕਿਤੇ ਹਨਾ। ਚੱਲ ਕੇਲੇ ਅੱਗੇ ਦੇਖ ਲੈਂਦੇ ਆ। ਬਿਸਕੁਟ ਹੋ ਗਏ, ਕੇਲੇ, ਇੱਕ ਹੋਰ ਕਿਆ ਕਿਹਾ ਤਾ ਯਾਰ, ਇੱਕ ਚੀਜ਼ ਹੋਰ ਕਹੀ ਤੀ ਉਹਨਾਂ ਨੇ, ਲੱਡੂ ਸੱਚ।
ਲੈ ਲੈਣੇ।
ਲੱਡੂ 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 ਚੱਲ ਹਾਂ, ਉਹ ਵੀ ਚੱਲ ਗਾਹਾਂ ਦੇਖਦੇ ਆ ਜਾ ਕੇ।
ਉੱਥੇ ਹੀ ਮਿਲ ਜਾਣੇ।
ਆ ਭਾਈ ਕੇਲੇ ਵਾਲੀ ਰੇਹੜੀ 'ਤੇ ਪਹੁੰਚ ਗਏ। ਕਿੱਦਾਂ ਮਿੱਤਰ ਕੇਲੇ?
केला अस्सी रुपये।
ਅੱਸੀ ਰੁਪਏ।
ਅੱਸੀ ਰੁਪਏ ਦਰਜਨ ਜਾਂ ਕਿਲੋ?
दर्जन दर्जन।
ਇੱਧਰ ਸਾਡੇ ਵੱਲ ਦਰਜਨ ਹੀ ਆ।
ਕਿਲੋਆਂ ਦੇ ਹਿਸਾਬ ਨਾਲ।
ਹਾਂ, ਤੁਹਾਡੇ ਬਸੀ ਏਰੀਏ 'ਚ ਹੈ ਨਾ, ਸਾਡੇ ਦਾ
ਸਾਡੇ ਉੱਥੇ ਸੌ ਦੇ ਦੋ ਕਿਲੋ ਨੇ।
ਸੌ ਦੇ ਦੋ ਕਿਲੋ। ਕਿੰਨੇ ਚੜ ਜਾਂਦੇ ਕਿਲੋ 'ਚ?
ਦਰਜਨ ਚੜ ਜਾਂਦੇ, ਦਰਜਨ ਤੋਂ ਉੱਪਰ ਚੜ ਨਾ, ਦਰਜਨ ਤੋਂ ਘੱਟ ਚੜਦੇ ਨੇ।
ਦਰਜਨ ਤੇ ਘੱਟ ਦੋ ਕਿਲੋ 'ਚ?
ਹਾਂ।
ਅੱਛਾ।
ਆ ਤੋਲੀ ਕਿੰਨੇ ਦੀ? ਦੋ ਕਿਲੋ ਕਿੰਨੇ ਤੋਲੀ ਬਣੇ?
ਸਾ- ਦਰਜਨ ਇੱਕ ਕਿੰਨੇ ਦੀ ਹੋ ਜੂਗੀ? ਕਿਲੋ ਕਿਲੋ ਕੇ ਹੋਣੇ ਮੈਨੂੰ ਲੱਗਦਾ ਵੀ ਇਹਦਾ ਹਾਲੇ ਡੇਢ ਕਿਲੋ ਤੇ ਵੀ ਜ਼ਿਆਦਾ। ਕਿੰਨੇ ਆ ਇਹ ਟੋਟਲ?
दो किलो पा लो, मैं भी सौ का दे देंगे आपको।
ਕਹਿੰਦਾ ਦੋ ਕਿਲੋ ਪਾ ਲਓ, ਮੈਂ ਵੀ ਸੌ ਦਾ ਦੇ ਦੂੰਗਾ।
फायदा है, मेरे को बीस रुपए बच जाएंगे।
ਹਾਂ, ਗੱਲ ਤਾਂ ਠੀਕ।
रुपए मिलेंगे।
ਅੱਛਾ।
ਗੱਲ ਤਾਂ ਠੀਕ ਆ।
ਸਹੀ ਹੈ ਗੱਲ।
ਚੱਲ ਤੂੰ ਦਰਜਨ ਕਰ ਦੇ ਯਾਰ।
हम लोग सौ के पंद्रह केला पाते हैं।
ਅੱਛਾ।
हाँ जी।
ਸੌ ਦੇ
पंद्रह केला हो जाते हैं।
ਇਹ ਪੂਰੀ ਦਰਜਨ ਹੈ?
ਨਹੀਂ ਨਹੀਂ, ਗਿਣਨੇ ਆ ਜੇ ਤਾਂ।
चार आठ बारह सोलह केला है।
ਅੱਛਾ, ਮੈਂ ਦਰਜਨ ਤੋਂ ਉੱਪਰ ਹੈ।
देख लो, सौ दे दो आप, सोलह केला है, सौ दे दो।
ਲੈ ਸੋਲਾਂ ਹੀ ਦੇ ਦੇ ਯਾਰ ਤੂੰ। ਲੈ ਵੀ ਸੀ- ਅਹ ਸੋਨੂ।
ਅਸੀਂ ਲੈ ਲਏ ਬਾਈ ਸੌ ਦੇ ਸੋਲਾਂ ਕੇਲੇ।
ਸੌ ਦੇ ਸੋਲਾਂ ਕਿੱਲੇ ਲੈ ਲੈ, ਠੀਕ ਆ। ਤੇ ਸੇਬ ਕਿੱਦਾਂ ਸੇਬ?
ये भी केला हल्का। सेब ये डेढ़ सौ है, दो सौ।
ਆਹ ਡੇਢ ਸੌ, ਉਹ ਦੋ ਸੌ ਹੈ। ਸੇਬ ਬੜਾ ਮਹਿੰਗਾ ਹੋਇਆ ਵਾ ਯਾਰ।
फिर भी ताजी सेब आ गया, फिर तो रेट कट गया है।
ਹੂੰ।
दो सौ अस्सी तीन सौ रुपये चल रहे थे सेब।
ਸੇਬ ਬੜਾ ਮਹਿੰਗਾ ਹੋਇਆ ਵਾ। ਚੱਲ ਕੋਈ ਨਾ।
पालो पालो पालो, एक सौ अस्सी रुपये लगा देंगे, बोनी करना ये वाले।
ਨਹੀਂ, ਕੋਈ ਨਹੀਂ, ਕੇਲੇ ਲੈ ਲੈ ਬਹੁਤ ਕੋਈ ਚੱਕਰ ਨਹੀਂ।
ये वाले एक सौ तीस ला दो।
ਦੇਖ ਲਾ ਕਿਆ ਲੱਗੀ ਵੀ ਆ ਕਰਨ। ਓਏ ਕਿਆ ਕਰਦੀ ਤੂੰ? ਦੇਖ ਲਓ ਸਾਰੇ ਕੱਪੜੇ ਭਿਉਣੇ ਇੱਥੇ ਬੈਠੀ ਨੇ। ਮੰਮਾ ਨੇ ਕੁੱਟਣਾ ਤੈਨੂੰ, ਮੰਮਾ ਨੇ। ਦੇਖ ਪਾਣੀ ਪੀ ਜਾਂਦੀ। ਅੰਦਰ ਚੱਲਦਾ ਮੈਂ ਤੈਨੂੰ ਪਾਣੀ ਪੀਣੇ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ, ਹੱਥ ਜੋੜ ਕੇ ਬੁਲਾ। ਮੱਟੂ ਜਿਹਾ ਬੁਲਾ ਸਤਿ ਸ਼੍ਰੀ ਅਕਾਲ, ਖੜੀ ਹੋ ਕੇ ਬੁਲਾ ਪੁੱਤ, ਖੜੀ ਹੋ। ਕੱਪੜੇ ਗਿੱਲੇ ਕਰੀ ਜਾਂਦੀ, ਕੁੱਟਣਾ ਤੈਨੂੰ ਮੰਮਾ ਨੇ। ਹੈਂ? ਸਤਿ ਸ੍ਰੀ ਅਕਾਲ ਤਾਂ ਠੀਕ ਆ, ਕੱਪੜੇ ਕਾਹਤੇ ਗੰਦੇ ਗਿੱਲੇ ਕਰੀ ਜਾਂਦੀ ਹੈਂ? ਗੰਦਾ ਬੱਚਾ। ਚੱਲ ਆ ਜਾ ਹੁਣ ਅੰਦਰ ਨੂੰ ਚੱਲੀਏ, ਚੱਲ ਅੰਦਰ ਨੂੰ ਆ ਜਾ। ਲਓ ਜੀ ਆਪਾਂ ਪਹੁੰਚ ਗਏ ਘਰੋਂ। ਸਮਾਨ ਆਪਾਂ ਭਾਈ ਤਾਰ ਲਿਆ ਹੁਣ ਮੋਟਰਸਾਈਕਲ ਉੱਪਰੋਂ, ਫੜਾਈਏ, ਪੁੱਛੀਏ ਹੁਣ ਆਹੀ ਚਾਹੀਦਾ ਤਾਂ ਭਾਈ ਕਿ ਹੋਰ ਕੁਝ ਵੀ ਚਾਹੀਦਾ ਤਾਂ। ਲਓ ਜੀ ਦੇਖਦੇ ਆ ਭਾਈ ਹੁਣ ਕਿੱਧਰ ਬੈਠੇ ਆ ਘਰ ਦੇ।
ਸਵਾਰ ਕੇ ਹੋ ਜੂਗੀ ਥੋੜੀ ਜਿਹੀ।
ਲੈ ਭਾਈ ਇੱਧਰ।
ਆ ਗਏ ਤੁਸੀਂ, ਸ਼ੁਕਰ ਹੈ। ਇੱਕ ਅੱਧਾ ਘੰਟਾ ਹੋ ਗਿਆ ਸਾਢੇ ਗਿਆਰਾਂ ਵਜੇ ਤੇ ਬਾਅਦ
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਇੱਕ ਵੱਜ ਗਿਆ।
ਬੜੀ ਤਿਆਰੀ ਖੱਚੀ ਵੀ ਆ ਹੈਂ,
ਹੋਰ ਹੋਰ
ਤੁਸੀਂ ਇੰਨੇ ਲੇਟ ਹੋ ਗਏ।
ਬੱਲੇ ਤੇਰੇ।
ਤੁਸੀਂ ਸਾਢੇ ਗਿਆਰਾਂ ਵਜੇ ਫੋਨ ਕਰਤਾ ਵੀ ਤੁਸੀਂ ਫ੍ਰੀ ਹੋ ਗਏ, ਉਸ ਤੋਂ ਬਾਅਦ ਕੀ ਕਰਨ ਲੱਗ ਗਏ
ਹਾਂ
ਫੇਰ ਬੜਾ ਲੇਟ ਕਰਤਾ ਤਾ ਕੰਮ,
ਸੀ ਤੁਸੀਂ?
ਉਹ ਮੈਂ ਉੱਥੇ ਬੈਠ ਕੇ ਅਸੀਂ ਗਿੰਦੂ ਕੋ ਚਾਹ ਬਣਾ ਲਈ, ਉੱਥੇ
ਬਸ ਆ ਕੁਛ ਆ।
ਤਾਂ ਹੀ ਤਾਂ ਟਾਈਮ ਲੱਗ ਗਿਆ ਫਿਰ। ਐਂ ਕਹਿ, ਤਾਂ ਹੀ ਟਾਈਮ ਲੱਗਿਆ ਬਾਈ।
ਚਾਹ ਪੀਣ ਲੱਗ ਗਏ। ਉਹ ਫਿਰ ਉੱਥੇ ਉੱਥੇ ਫਿਰ ਤੈਨੂੰ ਪਤਾ ਹੀ ਹੈ ਮਾਤਾ, ਫਿਰ ਉੱਥੇ ਆਪਣਾ ਆਏ ਆ ਸਟੇ।
ਨਹੀਂ ਚਲੋ, ਹਾਂ, ਅੱਛਾ ਅੱਛਾ ਮੰਮੀ, ਪਤਾ ਕਾਤੇ ਬੈਠੇ ਤੇ ਇਹ?
ਹੂੰ ਹੂੰ
ਠੀਕ ਆ ਠੀਕ ਆ, ਵਧੀਆ ਤੁਸੀਂ ਬੈਠ ਆਏ।
ਹੂੰ
ਮੰਮੀ ਪੌੜੀ ਪੂੜੀ ਨੂੰ ਕਹਿ ਕੇ ਆਏ ਹੋਣੇ ਆ।
ਪੌੜੀ
ਠੀਕ ਆ, ਕੋਈ ਨਾ, ਫਿਰ ਅਸੀਂ ਗੁੱਸਾ ਨਹੀਂ ਕਰਦੇ ਹੈਗੇ
ਹਾਂ
ਪੌੜੀ ਨੂੰ ਕਹਿ ਵੀ
ਜੀ।
ਮੈਂ ਕਿਹਾ ਤਾਂ ਪੌੜੀ ਨੂੰ, ਉਹ ਕਹਿੰਦਾ
ਦਿੱਤਾ ਕਿ ਨਹੀਂ?
ਹਾਂਜੀ,
ਬਾਈ ਰੁਕਣਾ ਪੈਣਾ ਹਫ਼ਤਾ ਤੱਕ।
ਓਏ ਪਰ ਤੇਰਾ ਭਲਾ ਹੋ ਜਾਵੇ ਹਫਤਾ।
ਕਿਸੇ ਹੋਰ ਵੈਲਡਿੰਗ ਵਾਲੇ ਨੂੰ ਦੇਖ ਲੈਂਦੇ ਆ।
ਇਹ ਆਂਟੀ ਨੇ ਉੱਥੇ ਹੀ ਬਹਿ ਜਾਣਾ ਤੇਰੇ ਦਰਵਾਜ਼ੇ ਕੋਲ ਆ ਕੇ ਦੁਕਾਨ ਪਰੇ।
ਨਹੀਂ ਮੰਮੀ, ਕਿਸੇ ਹੋਰ ਵੈਲਡਿੰਗ ਵਾਲੇ ਨੂੰ ਦੇਖ ਲਈਏ।
ਹਾਂ ਲੈ ਹੋਰ ਨੂੰ ਨਹੀਂ ਦੇਖਣਾ, ਉਹ ਤੇ ਉਹ
ਤੇ ਕਾਹਨੂੰ ਇੱਕ ਵਾਰੇ ਪੁੱਛ ਲਵਾਂ ਨੂੰ।
ਇੱਕ ਵਾਰੀ ਤੁਸੀਂ ਪਤਾ ਕਰੋ ਵੀ ਉਹਨੇ ਸੱਚੀਓ ਤਾਂ ਆਪ ਤਾਂ ਕਿਹਾ।
ਬਣਾਉਣੀ ਹੈ।
ਮੈਂ ਅੱਜ ਬਿੰਦੂ ਨੂੰ ਐ ਕਹਿਣਾ, ਮੈਂ ਕਹਿਣਾ ਮੈਂ ਅੰਕਲ ਤੇਰੇ ਭੇਜਤਾ ਪੌੜੀ ਨੂੰ।
ਮੰਮੀ ਤਾਂ ਬਿੰਦੂ ਹੀ ਦੱਸੀ ਜਾਂਦੇ ਉਹਨੂੰ, ਗਿੰਦੂ ਗੱਗੇ ਤੇ ਗਿੰਦੂ।
ਹਾਂ ਬਿੰਦੂ ਨਹੀਂ ਗਿੰਦੂ ਆ, ਗਿੰਦੂ।
ਭਾਈ ਮੈਂ ਤਾਂ ਬਿੰਦੂ ਕਹੀ ਜਾਂਦੀ।
ਤੇ ਤੁਸੀਂ ਲਿਆਏ? ਲਿਆਓ ਮੈਨੂੰ ਫੜਾਓ ਪਹਿਲਾਂ ਮੈਂ।
ਲਿਆਂਦਾ ਸਮਾਨ, ਦੇਖ ਤਾਂ ਆਹੀ ਕੁਛ ਚਾਹੀਦਾ ਤਾਂ
ਹਾਂ, ਦੇਖ ਦੇਖ ਭਾਈ, ਚੈੱਕ ਕਰ।
ਹਾਂਜੀ ਹਾਂਜੀ, ਆਹ ਲਿਆਂਦੀਆਂ, ਸ਼ੁਕਰ ਆ।
ਚੂੜੀਆਂ।
ਚੂੜੀਆਂ ਸੀ ਦੀਦੀ ਨੂੰ ਲਿਆਂਦੀਆਂ ਤੀਆਂ, ਉਹ ਫੇਰ ਛੋਟੀ ਜੀ ਨੂੰ ਵੀ ਦੇਣੀਆਂ ਤੀਆਂ ਨਾ, ਨਾਲ ਕੁੜੀਆਂ ਨੂੰ ਵੀ ਦਿੰਦੇ ਹੁੰਦੇ।
ਹਾਂ ਅੱਛਾ ਦੀਦੀ, ਮੈਂ ਤਾਂ ਕਿਹਾ ਕਿਤੇ ਦੀਦੀ ਕਹਿੰਦੀ ਵੀ ਮੈਨੂੰ ਹੈ, ਮੇਰੇ ਕੋਲ ਹੈਗੀਆਂ ਕਿ ਹੈ।
ਆਪਾਂ ਨੇ ਦੇਣੀਆਂ ਹੁੰਦੀਆਂ।
ਉਰੇ ਤੇ ਦੇਣੀ ਆ।
ਓਹੋ ਮੈਨੂੰ ਆਏ ਹੋ ਗਿਆ, ਮੈਂ ਕਿਹਾ ਵੀ ਤੈਂ ਕਿਹਾ ਵੀ ਗਿਨ ਗਿੰਨੂ ਜੋਗੀਆਂ ਲਿਆਇਓ, ਵੀ ਖਬਰ ਦੀਦੀ ਨੇ ਐਂ ਕਹਿਤਾ ਹੋਵੇ ਵੀ ਨਹੀਂ ਮੇਰੇ ਜੋਗੀਆਂ ਨਾ ਲਿਆਇਓ ਵੀ ਮੈਂ-
ਨਹੀਂ ਨਹੀਂ, ਆਪਾਂ ਨੇ ਲੇਤੀਆਂ ਵੀ ਆਤੀਆਂ ਦੀਦੀ ਜੋਗੀਆਂ। ਠੀਕ ਆ, ਫਿਰ ਆਹ ਗਿੰਦੂ ਅਹ ਗਿੰਨੂ ਜੋਗੀ ਨੇ ਆਂਦੀ, ਗਿੰਦੂ ਜੋਗੀ।
ਅੱਛਾ ਅੱਛਾ।
ਉਹਨੇ ਕਹਿਣਾ ਹੱਦ ਹੋ ਗਈ, ਜੈਸਮੀਨ ਨੇ ਮੇਰੇ ਚੂੜੀਆਂ ਪਵਾਉਂਦੀ ਆ।
ਆਪ ਹੀ ਉਹੀ ਬੋਲੀ ਜਾਂਦੀ। ਲੈ ਬੰਦ ਲਾਤੀ ਤੈਂ, ਸੱਟ ਕਰਤੀ।
ਹਾਂਜੀ ਹਾਂਜੀ, ਐਨ ਕਰਤੀ, ਸੈੱਟ ਕਰਤੀ।
ਠੀਕ ਆ, ਇਹ ਗਿੰਨੂ ਜੋਗੀਆਂ ਐ ਮਤਲਬ।
ਹਾਂ, ਇਹ ਗਿੰਨੂ ਵੀ ਪਾਉਂਦੇ, ਨਿਆਣੇ ਨੂੰ ਵੀ ਹੁੰਦਾ ਨਾ ਥੋੜਾ ਜਿਹਾ ਸ਼ੌਂਕ।
ਐ ਲਾ ਪਤਾ ਇਹ ਐ ਲਾ ਤਾਂ ਇਹਦੀ ਇਹ ਆਏ।
ਠੀਕ ਆ ਠੀਕ ਆ।
ਉਹ ਦੇਖੋ ਤਾਂ ਵੀ ਬਣ
ਇਹ ਮੰਮੀ ਪੱਗ।
ਹੋਰ
ਅੱਛਾ,
ਉਹ ਫੇਰ ਨਾ ਇੱਕ ਮਿੰਟ।
ਗਿੰਨੂ ਨੂੰ ਪੈਸੇ ਦੇ ਦੂੰਗੇ ਭਾਈ,
ਹਾਂ,
ਗਿੰਨੂ ਨੂੰ।
ਉੱਪਰ ਵਾਲਾ ਪਹਿਲਾ ਬਟਨ।
ਹਾਏ ਹਾਏ, ਇਹ ਬਾਤ
ਹੂੰ, ਗਿੰਨੂ ਨੂੰ ਚੱਲ ਪੈਸੇ ਲਾ ਦੂੰਗੇ ਹਨਾ।
ਕੋਈ ਹਾਂ,
ਹਾਂ, ਹੋਰ ਉਹਨੂੰ ਪੈਸੇ ਲਾ ਦੋ।
ਵੈਸੇ ਸੂਟ ਵੀ ਮੰਮੀ ਜਾਂਦੇ ਹੁੰਦੇ ਸੰਧਾਰਿਆਂ ਨੂੰ।
ਸੂਟ ਜਾਂਦੇ ਤਾਂ ਹੈ ਨਹੀਂ, ਫਿਰ ਇਹਨੇ ਪਹਿਲੀ ਵਾਰ ਜਾਣਾ ਏ ਜਸਮੀਨ ਨੇ, ਉੱਥੇ ਤਾਂ ਰਿਵਾਜ
ਸੰਧਾਰਾ ਲੈ ਕੇ ਜਾਣਾ
ਅੱਛਾ
ਹੈ ਨਹੀਂ ਪਰ ਸੰਧਾਰਿਆਂ ਦਾ।
ਅੱਛਾ, ਆਹੋ
ਫਿਰ ਇਹ ਹੁਣ ਪਹਿਲੀ ਵਾਰ ਜਾਣਾ ਏ, ਕਹਿੰਦੀ ਮੰਮੀ ਉਹ ਤਾਂ ਜਾਈ ਵੈਸੇ ਵੀ ਸੌਣ ਦੇ ਸੰਧਾਰੇ ਪਹਿਲੇ ਹੀ ਔਰੇ ਇਹਦੇ
ਵੀ ਦੀਦੀ ਨੂੰ ਸੂਟ ਦੇ ਦਈਏ ਇੱਕ
ਹਾਂ,
ਤੇ ਕਹਿੰਦੇ ਚੱਲ ਮੰਮੀ ਇੱਕ ਸੂਟ ਦੇ ਦੇ। ਮੈਂ ਕਿਹਾ ਚੱਲ ਦੇ ਦੇ ਭਾਈ।
ਨਾ, ਉਹਨਾਂ ਨੇ ਰੱਜ ਜਾਣਾ ਨਾ ਅਸੀਂ ਖਾਲੀ ਹੋ ਜਾਣਾ।
ਆਹੋ ਭਲਾ ਇਹ ਤਾਂ ਹੂੰ
ਗੱਲ ਤਾਂ ਇਹ ਆ। ਚੱਲ ਅੱਛਾ,
ਮੈਂ ਕਿਹਾ ਚੱਲ ਦੇ ਦੇ ਭਾਈ ਸੂਟ ਦੇ।
ਹੂੰ।
ਆਹ ਤਾਂ ਲਿਆਏ ਵਧੀਆ ਕਰਿਆ। ਲੱਡੂ ਕਿੱਥੇ ਆ?
ਓਹੋ ਯਾਰ, ਲੱਡੂ ਰਹਿ ਗਏ।
ਜੇ ਮੰਮੀ ਸਾਤੇ ਗਲਤੀ ਹੋ ਜਵੇ, ਹਜ਼ਾਰ ਹਜ਼ਾਰ ਕੁਛ ਬੋਲਣਾ।
ਹਾਂ
ਉਹ ਮੈਂ ਅਸਲ ਵਿੱਚ ਨਾ ਹੂੰ
ਚੱਲ ਐਂ ਕਰੂੰਗੇ, ਨਹੀਂ ਨਹੀਂ
ਹੁਣ ਜਾਂਦੇ ਜਾਂਦੇ ਲੈ ਜਾਂਗੇ ਕੋਈ।
ਜਾਂਦੇ ਜਾਂਦੇ ਲੈ ਲੂੰ।
ਲੱਡੂ ਰਹਿਣ ਦੂੰਗੇ, ਰਸਗੁੱਲੇ ਗੁਲਾਬ ਜਾਮਣ ਡੱਬਾ ਲੈ ਲੈਣਾ ਬਸ, ਬਸ
ਹੂੰ ਹੂੰ ਆਹੋ ਬਸ ਫਿਰ ਆਹੋ
ਹਾਂ, ਇਹ ਤਾਂ
ਉਹ ਲੈ ਲੈਣਾ।
ਕੁਛ ਵੀ ਲੈ ਲਓ ਫਿਰ।
ਲੱਡੂ ਨਹੀਂ ਖਾਂਦੇ ਕੋਈ ਵੀ, ਕਿਆ ਫਾਇਦਾ ਜੀ ਲੱਤੀ ਵਿੱਚ ਰੂੜੀ ਹੋ ਜਾਵੇ, ਫਾਇਦਾ ਕਿਆ ਏ
ਹੋਰ ਕਿਆ ਵੀ ਮੂੰਹ 'ਚ ਵੀ ਪਵੇ।
ਹਾਂ,
ਜੇ ਕੋਈ ਖਾਵੇ ਨਾ।
ਹਾਂ, ਇਹ ਵੀ ਗੱਲ ਆ।
ਲੱਡੂ ਥੋੜੇ ਘੱਟੇ ਪਸੰਦ ਕਰਦੇ ਭਾਈ ਅੱਜ ਕੱਲ।
ਹੋਰ ਉਹ ਲੈ ਲੂੰਗਾ ਜਿਹੜੀ ਚੀਜ਼ ਖਾ ਲੂੰਗਾ।
ਤੇ ਪੀਪਾ ਬੜਾ ਸਜਾਇਆ ਵਾ ਇਹ।
ਐਦਾਂ ਹੀ ਆ ਫਿਰ।
ਹੈਂ,
ਐਕਣੀ ਹੈ ਫਿਰ ਸੰਧਾਰਾ ਜਾਣਾ ਏ।
ਮੈਂ ਪਤਾ ਕਿਆ ਕਰਿਆ, ਮਾਮੇ ਵਾਲਾ ਚੋਰੀ ਕਰ ਲਿਆ ਹੁੰਦਾ।
ਅੱਛਾ,
ਮਾਮਾ ਕਹਿੰਦਾ ਤੇਰੇ ਨਾਲੋਂ ਪੀਪੇ ਪਿਆਰੇ, ਤੂੰ ਲੈ ਜਾ।
ਹਾਂ ਠੀਕ ਆ ਠੀਕ ਆ।
ਹਾਂ,
ਅੱਛਾ ਮਾਮਾ ਨੇ ਲਿਆਈ ਹੈ।
ਮਾਮੇ ਵਾਲੇ ਲਈ ਤੇ
ਲੈ ਭਾਈ ਬਿਸਕੁਟ ਮੰਮੀ ਦੇਖਤਾ ਇਹਦਾ ਉਹ ਮ- ਮਿੱਠਾ ਮੁੱਠਾ ਕਿੱਦਾਂ, ਮੈਂ ਤੇ ਚੈੱਕ ਵੀ ਨਹੀਂ ਕਰ ਹੋਏ ਉੱਥੇ।
ਇੱਕ ਮਿੰਟ ਦਿਖਾਉਣੀ ਆ। ਲੈ ਹੁਣ ਲਿਆ ਕੇ ਵੀ ਤੁਹਾਨੂੰ ਕਹਿਤਾ ਵੀ ਘਾਟਾ ਮਿੱਠਾ ਲੈ ਜਾਇਓ ਤੇ ਫਿਰ ਤੁਸੀਂ ਮੋੜ ਲਿਆਉਂਗੇ ਜੀ?
ਉਹ ਪਰ ਪਤਾ ਕਿਆ ਗੱਲ ਆ, ਓਹੋ ਜੈਸਮੀਨ, ਉੱਥੇ ਇੱਕ ਬੰਦੇ ਜੋਗੇ ਥੋੜੀ ਰੱਖੇ ਵੇ, ਅਗਲੇ ਨੇ ਸਾਰਾ ਕੁਝ ਦੇਖ ਕੇ ਹੀ ਰੱਖੇ ਵੇ ਹੋਣੇ ਸੈੱਟ।
ਇਹ ਆਇਆ ਹੁੰਦਾ ਨਾ
ਨਹੀਂ ਬਸ ਫਿਰ ਠੀਕ। ਲੈ ਮੰਮੀ ਲਾਓ।
ਮੋੜਨੇ ਤਾਂ ਨਹੀਂ, ਚੱਲ ਮੋੜ ਵੀ ਹੋ ਸਕਦੇ, ਐਡੀ ਵੀ ਕਿਆ ਗੱਲ ਆ।
ਨਹੀਂ ਹੁਣ ਮੋੜਦੇ ਕਾਹਨੂੰ ਆ ਮਾਰਾ ਤਾਂ।
ਇਹ ਬਿਸਕੁਟ ਉੱਥੇ ਲਾ ਦੇ।
ਬਿਸਕੁਟ ਉਹਨਾਂ ਦੇ ਲਿਆਂਦੇ ਜਿਨ੍ਹਾਂ ਦੇ ਮਸ਼ਹੂਰ ਬਿਸਕੁਟ ਆ ਉਹ ਜਿਹੜੇ ਮੰਮੀ।
ਵਧੀਆ।
ਹੈਂ ਠੀਕ ਆ, ਮਿੱਠਾ ਮੁੱਠਾ ਐਨ ਠੀਕ ਆ।
ਹੂੰ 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 ਹੂੰ
ਇਹ ਇਸ ਵਾਰੀ ਪਤਾ ਕੀ ਗੱਲ ਆ, ਇਹ ਦੋ
ਨਹੀਂ ਤਾਂ ਅੱਧਾ ਕੁ ਥੋੜਾ, ਅੱਧਾ ਕੁ ਦੇ ਦੇ ਬਸ। ਦੇਖੀਏ ਮਿੱਠਾ।
ਹੂੰ
ਇਹ ਇੰਨੇ ਘੱਟ ਬਿਸਕੁਟ ਕਾਤੇ ਲੈ ਕੇ ਆਉਂਦੇ ਆ? ਹੋਰ ਕਾਤੇ ਨਹੀਂ ਲੈ ਕੇ ਆਉਂਦੇ?
ਹੂੰ ਬਾਈ ਬਾਕੀ ਸਵਾਦ ਆ।
ਬਹੁਤ ਹੈ।
ਹੂੰ
ਦਸਵੀਂ ਨਾ ਵੰਡਦੇ ਨਹੀਂ ਉਹ,
ਉਹ ਗੱਲ ਪਤਾ ਕਿਆ ਏ,
ਅੱਛਾ
ਉਹ ਵੰਡਦੇ ਨਹੀਂ ਆਪਣੇ ਘਰ, ਘਰੇ ਬਸ ਘਰੇ ਖਾਣੇ ਉਹਨਾਂ ਨੇ।
ਉਹਨਾਂ ਦੇ ਰਿਵਾਜ ਹੀ ਨਹੀਂ ਸੰਧਾਰੇ ਦਾ।
ਰਿਵਾਜ ਨਹੀਂ ਸੰਧਾਰੇ ਦਾ, ਰਿਵਾਜ ਹੀ ਨਹੀਂ ਹੈ।
ਬਸ ਉਹਨਾਂ ਦੇ ਕੱਲਾ ਲੋਹੜੀ ਨੂੰ ਸੰਧਾਰਾ ਜਾਂਦਾ ਬਸ।
ਲੋਹੜੀ ਨੀ ਜਾਂਦਾ ਬਸ ਸੰਧਾਰਾ।
ਓਕੇ
ਹੂੰ
ਅੱਗੇ ਅਸੀਂ ਉਹਨਾਂ ਨੂੰ ਦਿੰਦੇ ਨਹੀਂ, ਇਹ ਤਾਂ ਚੱਲ ਹੁਣ ਤੇਰੇ ਕਰਕੇ ਪਹਿਲੀ ਵਾਰ ਅਸੀਂ ਲੱਗੇ ਦੇਣ, ਨਹੀਂ ਲੋਹੜੀ ਦੇ ਹੀ ਸੰਧਾਰਾ ਜਾਂਦਾ ਉਹਨਾਂ ਦੇ ਬਸ।
ਪਾ ਦੇ ਇਹਦੇ ਵਿੱਚ ਆ ਲੈ, ਉਹ ਕਰਤਾ ਪੈਕ। ਠੀਕ ਹੈ, ਗਿੰਨੀ ਦੇ ਦੂੰਗਾ ਪੈਸੇ।
ਹਾਂ,
ਆ ਗਿੰਨੂ ਦੀ ਹੋ ਗਈ ਚੂੜੀਆਂ
ਹੂੰ
ਤੇ ਉਹ
ਤੇ ਬਾਕੀ ਡੱਬਾ ਲੈ ਲੂੰਗੇ ਜਾਂਦੇ ਜਾਂਦੇ।
ਉਹ ਹਾਂ, ਤੇ
ਇਹ ਖੁੱਲੀ ਜਾਂਦਾ ਯਾਰ।
ਆ ਹੋ ਗਿਆ ਸੂਟ।
ਦੀਦੀ ਮਾੜਾ ਜਿਹਾ ਲਿਫਾਫਾ ਫੜਾਇਓ, ਮੇਰੇ ਬੈੱਡ ਪਰ ਪਿਆ ਕਾਲੇ ਰੰਗ ਦਾ, ਉਹਦੇ ਵਿੱਚ ਉਹ ਪਿਆ ਨਾ, ਕਿਆ ਕਹਿੰਦੇ ਹੁੰਦੇ ਆ ਉਹਨੂੰ, ਅਹ ਦੀਦੀ ਦੀਆਂ ਚੂੜੀਆਂ, ਇੱਕ ਉਹ ਜਾਂਦੀ ਹੁੰਦੀ ਆ ਕੀਪ ਮਹਿੰਦੀ ਵਾਲੀ, ਸ਼ਿੰਗਾਰ ਦਾ ਦੋ ਦੋ ਸਮਾਨ ਪਾ ਦੋ ਬਸ, ਖੁਸ਼ ਹੋ
ਹਾਂ ਚੂੜੀ ਚਾੜੀਆਂ ਨਹੀਂ ਚਾਚੀ, ਮੈਂ ਲਿਆਂਦੀ ਆ।
ਅੱਛਾ
ਜਾਂਦੇ ਨੇ। ਹੋਰ ਕਿਆ ਚਾਹੀਦਾ ਇੱਥੇ?
ਠੀਕ ਆ। ਬਿਸਕੁਟ ਅੱਛਾ ਵਿੱਚ ਖੋਲਣੇ ਆ ਇਹ।
ਯਾਰ ਸੋਹਣਾ ਪੀਪਾ ਭਰ ਗਿਆ।
ਲੈ ਹੋਰ ਅੱਧਾ ਭਰ ਗਿਆ ਪੀਪਾ, ਦੋ ਕਿੱਲੋ।
ਇਹ ਕਿੰਨੇ ਕਿਲੋ ਲੈ ਕੇ ਆਏ?
ਜੇ ਕਿਲੋ ਹੋਰ ਹੁੰਦੇ ਪੌਣਾ ਪੀਪਾ ਹੋ ਜਾਣਾ ਤਾਂ। ਉਹ ਉਹਨਾਂ ਦੇ ਤਾਂ ਇਹੀ ਨਹੀਂ ਮੁੱਕਣੇ, ਉੱਥੇ ਵੰਡਦੇ ਨਹੀਂ ਉਹ ਆਪੇ, ਉਹਨਾਂ ਨੇ ਆਪੇ ਖਾਣੇ ਆ।
ਉਹੀ ਤਾਂ ਹੈ, ਪਰ ਨਹੀਂ ਠੀਕ ਆ, ਠੀਕ ਆ।
ਹੂੰ
ਉਹਨਾਂ ਦਾ ਯਾਰ ਰਿਵਾਜ ਹੀ ਨਹੀਂ ਹੈਗਾ, ਹੁਣ ਆਪਾਂ ਵੀ ਕੀ ਕਰੀਏ।
ਹਾਂ, ਗੱਲ ਤਾਂ ਹੈ।
ਲੈ ਓਹੋ, ਇਹਦੇ ਲਿਫਾਫੇ ਇੱਥੇ ਲਿਫਾਫਾ ਭੇਜੋ, ਉਹਦੇ ਪਏ ਪੈ ਚੂੜੀਆਂ ਇੱਥੇ ਜਿਹੜਾ ਰੱਖਿਆ ਹੋਇਆ।
ਇਹ ਕਿਹੜਾ?
ਲੈ
ਲੈ ਭਾਈ ਚੂੜੀਆਂ ਦੀਦੀ ਜੋਗੀਆਂ ਤਾਂ ਹੈਗੀਆਂ ਹੈ, ਬਿੰਦੀਆਂ ਵੀ ਆ ਵੀ ਦੇਣਾ ਸਮਾਨ।
ਹਾਂ, ਲਿਆਂਦੀਆਂ ਸੀਗੀਆਂ ਅਸੀਂ।
ਹਾਂ
ਉਹ ਹਾਂਜੀ, ਸ਼ਿੰਗਾਰ ਦਾ ਸਮਾਨ ਬਸ।
ਅੱਛਾ
ਲੈ ਦੂਆ ਲਿਫਾਫਾ ਕਿੱਥੇ ਹੈ?
ਠੀਕ ਆ ਠੀਕ ਆ।
ਇਹਦੇ ਵਿੱਚ ਪਾਤਾ।
ਇਹਦੇ ਗੱਲ ਕਰਦੇ ਹੋ ਤੁਸੀਂ?
ਇਹਦੇ
ਉਹ ਬੜਾ ਹੋ ਗਿਆ, ਬੜਾ ਹੈ ਨਾ, ਉਹ ਦੇ ਦੇ ਉਹਦੇ ਗੱਤੇ ਪਾ ਕੇ।
ਐਕਣਾ ਐਕਣਾ ਫੋਲਡ ਕਰਨੀ ਆ ਮੰਮੀ, ਐਕਣਾ ਆ ਉਹਨੂੰ ਕਰਤੀਆਂ ਦੀਆਂ ਨੂਰ ਨੇ ਕੱਲੀਆਂ ਕੱਲੀਆਂ ਪਹਿਲਾਂ ਬਾਹਰ ਰੱਖੀਆਂ, ਆਣ ਕੇ ਉਹਨੂੰ ਖਿਲਾਰਤੀਆਂ, ਹੁਣ ਮੈਂ ਦੁਬਾਰਾ ਕਰੀਆਂ ਪੈ ਕੇ।
ਹੂੰ
Very good. ਫਿਰ ਮੰਮੀ ਸਰਦਾਰ ਜੀ ਨੂੰ ਸਾਰਾ ਕੰਮ ਤਾਂ ਕਰਨਾ ਆਉਂਦਾ ਹੈ।
ਹੋਰ ਹੋਰ ਆਉਂਦਾ ਏ,
ਜੇ ਮੈਂ ਕਰ ਦਿੰਦਾ ਮੈਨੂੰ ਕਿਆ।
ਅਸੀਂ ਵੀ ਕਰਕੇ ਦੇਖ ਲਈਏ।
ਹੂੰ ਪਹਿਲਾਂ ਤੁਸੀਂ ਕਰਕੇ ਦੇਖ ਲਓ, ਫਿਰ ਮੈਂ ਕਰ ਦੂੰਗਾ।
ਤੁਹਾਨੂੰ ਤਾਂ ਆਉਂਦਾ ਹੀ ਆ। ਠੀਕ।
ਹੋਰ ਕਿਆ।
ਭਾਈ ਲਿਫਾਫੇ ਕਿੱਧਰ ਨੂੰ ਫਟੀ ਜਾਂਦੇ? ਲਿਫਾਫੇ ਹੀ ਢੰਗ ਨਾਲ ਫਟੂਗਾ।
ਉਹ ਕਰ ਲਓ, ਕੈਂਚੀ ਨਾਲ ਵੱਢ ਲਓ।
ਇਹ ਲਿਫਾਫਾ ਹੀ ਢੀਠ ਬਹੁਤ ਆ ਮੰਮੀ, ਇਹਦੇ ਚ ਬੰਨ ਹੋ ਜਾਣਾ।
ਉਹੀ ਤਾਂ ਹੈ। ਆ ਦੇ
ਹਾਂ ਹੈ ਨੱਕ ਬਹੁਤ ਆ ਬਸ। ਗੱਬੇ ਰੱਖ ਕੇ ਮੰਮੀ ਬਸ ਆਲੇ ਦੁਆਲੇ ਤੇ ਉਹ ਵਿੱਚ ਨੂੰ ਘੁਮਾ ਦੇ, ਉਹਨੂੰ ਫੋਲਡ ਕਰ ਦੇ, ਕੋਈ ਔਖਾ ਨਹੀਂ ਹੈਗਾ ਕੰਮ।
ਮੰਮੀ ਸਮਝਦੇ ਹੀ ਨਹੀਂ ਤੁਸੀਂ।
ਪੂਰੀ
ਨਾ ਨਾ ਹੋਣਾ ਇੱਕਣਾ ਹੀ ਆ, ਪਰ ਉਹਦੇ ਕੋਲ ਹੋਣਾ।
ਹਾਂ ਇਕੱਠੀਆਂ ਹੋ ਗਈਆਂ ਸਾਰੀਆਂ।
ਹਾਂ
ਚੱਲ
ਕਰਤੀਆਂ ਭਾਈ ਕਰਤੀਆਂ, ਇਹੋ ਕਰਿਆ ਕੰਮ ਦੂਆ ਹੀ ਆ ਬਸ, ਦੱਦ ਵੱਢਣ ਵਾਲਾ ਹੀ, ਦੱਦ ਜੀ ਵੱਢ ਕੇ।
ਇਕੱਠੀਆਂ ਨਾ ਕਰਤੀਆਂ। ਦੇਖ ਲਾ ਮੰਮੀ, ਹੁਣ ਆਈ ਕਹਿ ਦਿੰਦੇ ਆ।
ਚੱਲ ਕੋਈ ਨਾ, ਕਰ ਤਾਂ ਦਿੱਤੀਆਂ ਨਾ।
ਆਹ ਦੇਖ ਤੂੰ ਮੇਰੀਆਂ ਫੋਲਡ ਕਰੀਆਂ ਵੀਆਂ।
ਆ ਫਿਰ ਲਿਫਾਫਾ ਹੀ ਨਹੀਂ ਸਾਡੇ ਕੋਲ ਹੋ ਜਾ।
ਸੌਰੀ ਸੌਰੀ ਸੌਰੀ।
ਉਹ ਦੇਖੀ
ਹਾਂ, ਇੱਕ ਮਿੰਟ, ਇੱਥੇ ਵੀ ਕਚਰਾ ਮਚਰਾ ਜਿਹਾ ਕਰਿਆ ਵਾ, ਉੱਥੇ ਵੀ ਕਚਰਾ ਮਚਰਾ ਜਿਹਾ ਹੋ ਗਿਆ। ਹਾਂਜੀ, ਦੱਸੋ
ਨਹੀਂ
ਆ ਨਹੀਂ
ਦੋ ਜਵਾਬ।
ਉਹ ਸਫਾਈ ਨਹੀਂ
ਸਫਾਈ ਆਈ, ਬਸ ਇੰਨਾ ਕੁ ਹੋ ਗਿਆ ਬਸ,
ਹਾਂ, ਬਸ ਆ ਸਫਾਈ ਨਹੀਂ ਆਈ।
ਹੈਗੀ, ਗੱਲ ਤਾਂ ਸਫਾਈ ਦੀ ਹੁੰਦੀ ਆ ਫੇਰ ਸਾਰੀ।
ਇਹ ਸਫਾਈ ਨਹੀਂ ਆਈ ਬਸ। ਫਿਰ ਲਿਫਾਫਾ ਉਹ ਦੂਆ ਏ।
ਉਹ
ਉਹ ਚਲੋ ਦੀਦੀ ਨੇ ਵੀ ਲਿਫਾਫਾ ਤਾਰ ਕੇ ਉਹ ਕਰਨਾ, ਦੀਦੀ ਨੇ ਹੱਥਾਂ 'ਚ ਪਾਉਣੀ ਆ।
ਇਹ ਚੱਲ ਚੱਲ ਕੋਈ ਨਾ, ਲੈ ਉਹਦੇ ਹੋ ਗਏ ਚੂੜੇ।
ਆਹ।
ਭਾਈ ਗਿੰਨੂ ਦੀਆਂ ਚੂੜੀਆਂ ਵੀ ਹੋ ਗਈਆਂ।
ਠੀਕ ਹੈ, ਇਹ ਚ ਪਾ ਲਾ ਲਿਫਾਫੇ ਚ।
ਲਓ ਜੀ, ਬਾਕੀ ਹੁਣ
ਚੱਲ ਆ ਹੋ ਗਈ ਤੇਰੇ,
ਹੋਰ ਕੋਈ ਸਮਾਨ ਹੁਣ
ਹੁਣ ਹੋਰ ਇੱਕ ਬਸ ਇੱਕ ਮੈਂ ਮੇਨ ਇਹਨੂੰ ਖੰਮਣੀ ਯਾਦ ਰੱਖਿਓ, ਜਾਣ ਲੱਗੇ ਆਪਾਂ ਨੇ ਖੰਮਣੀ ਬੰਨਣੀ ਆ।
ਆ ਹੋ ਗਿਆ ਸੂਟ। ਕੰਮਣੀ ਮੈਂ ਕੱਢ ਰਹੀ ਆ ਹੁਣ।
ਖੰਮਣੀ ਬੰਨਣੀ ਲਿਆ ਮਾਤਾ, ਖੰਮਣੀ ਕੱਢ ਕੇ।
ਹਾਂ, ਮੜੀ ਜੀ ਖੰਮਣੀ।